ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਪਣਾ WhatsApp group ਬਣਿਆ ਹੋਇਆ ਜੀ, ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਨੀਚੇ ਨੰਬਰ ਮੈਂਸ਼ਨ ਹੁੰਦਾ ਹੋਣਾ, ਉੱਤੇ ਜਾ ਕੇ ਤੁਸੀਂ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਤਾਂ ਆਪਾਂ ਨੂੰ WhatsApp ਤੇ ਹਾਈ ਹੈਲੋ ਮੈਸੇਜ ਭੇਜ ਕੇ ਤੁਸੀਂ ਲਿਖ ਸਕਦੇ ਹੋ ਵੀ ਸਾਨੂੰ ਗਰੁੱਪ ਦੇ ਵਿੱਚ ਐਡ ਕਰ ਲਓ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਲੇਟ ਆਉਂਦੀ ਹੈਗੀ, ਤਾਂ ਕਰਕੇ ਆਪਾਂ ਅਪਡੇਟ ਸਾਰਿਆਂ ਗਰੁੱਪ ਦੇ ਵਿੱਚ ਫੋਟੋਆਂ ਕਰ ਦਿੰਦੇ ਆਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਗਰੁੱਪ ਦੇ ਵਿੱਚੋਂ ਵੀ ਆਪਾਂ ਨੂੰ ਫੋਟੋ ਰੀਸੈਂਡ ਕਰਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਅੱਜ ਵਾਲੇ ਜਿਹੜੇ ਸੂਟ ਨੇਗੇ, ਇਹ ਹੈਗੇ ਨੇ ਜੀ ਖਾਦੀ ਦੇ ਉੱਪਰ, ਬਹੁਤ ਵਧੀਆ ਜ਼ਿਆਦਾ ਫਾਈਨ ਸਟੱਫ ਹੈਗਾ। ਤੁਸੀਂ ਇਹਨੂੰ ਪਾਰਟੀ ਵੇਅਰ ਵੀ ਵੀਅਰ ਕਰ ਸਕਦੇ ਹੋਗੇ ਤੇ ਵਰਕ ਵੀ ਹੋਇਆ ਹੋਇਆ ਤੇ ਪ੍ਰਿੰਟਿੰਗ ਵੀ ਹੋਈ ਹੋਈ ਹੈ ਵਿੱਚ। ਰੰਗ ਸਾਰਿਆਂ ਦੇ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਇਹਦਾ ਨੈਕ ਹੈ, ਨੈਕ ਤੋਂ ਸਟਾਰਟ ਹੁੰਦਾ ਸਾਰਾ ਇਹ ਵਰਕ ਹੋਇਆ ਹੋਇਆ ਫਰੰਟ ਦੇ ਉੱਪਰ, ਕਿਤੇ ਕਿਤੇ ਵਰਕ ਹੋਇਆ ਹੋਇਆ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਇਹ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਆਰਡਰ ਦੇ ਸਕਦੇ ਹੋਗੇ। ਇਹਨਾਂ ਦੇ ਨਾਲ ਹੈਗੇ ਨੇ ਜੀ ਪਿਓਰ ਚਨੌਨ ਦੇ ਦੁਪੱਟੇ। ਦੁਪੱਟੇ ਖੁੱਲੇ ਡੁੱਲੇ ਨੇ, ਢਾਈ ਮੀਟਰ ਦਾ ਦੁਪੱਟਾ ਹੈਗਾ, ਬਿਲਕੁਲ ਲਾਈਟ weight ਦੁਪੱਟਾ ਹੈਗਾ। ਬਹੁਤ ਜ਼ਿਆਦਾ ਸੋਹਣੀ ਚੀਜ਼ ਬਣੀ ਹੋਈ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟਿੰਗ ਵੀ ਬਹੁਤ ਅੱਛੀ ਹੈਗੀ। ਤੇ ਨਾਲ ਹੈਗੇ ਨੇ ਮੋਡਾਲ ਸਿਲਕ ਦੀਆਂ ਸਲਵਾਰਾਂ ਪਲੇਨ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋਗੇ, ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਫਾਈਨ ਸਟੱਫ ਹੈਗਾ, ਤੁਸੀਂ ਕਿਤੇ ਵੀ ਬੈਠੋਗੇ ਆਪਣਾ ਆਰਡਰ ਦੇ ਸਕਦੇ ਹੋਗੇ, ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਜੀ। ਇਹਦਾ ਪ੍ਰਾਈਸ ਹੈਗਾ ਜੀ ਅਠੱਤੀ ਸੌ ਰੁਪਿਆ ਤੇ ਸ਼ਿਪਿੰਗ ਚਾਰजेस ਐਕਸਟਰਾ ਨੇਗੇ। ਨੈਕਸਟ ਇਹਦੇ ਵਿੱਚ ਕਲਰ ਹੈਗਾ ਗਾ ਪੀਚ, ਸੇਮ ਹੀ ਹੈਗਾ, ਵਰਕ ਵਰਕ ਹੋਇਆ ਹੋਇਆ ਹੈਗਾ ਫਰੰਟ ਤੇ ਸ਼ਰਟ ਤੇ, ਤੇ ਬੈਕ ਵੀ ਇਹਦੀ ਇਦਾਂ ਹੀ ਬਣੀ ਹੋਈ ਹੈਗੀ। ਨਾਲ ਪਲੇਨ ਸਲਵਾਰ ਹੈਗੀ। ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਖੁੱਲ੍ਹਾ ਡੁੱਲਾ ਦੇਖੋ। ਇਹਨਾਂ ਦਾ ਜਿਹੜੇ ਆਪਣੇ ਲਵੇ ਇਹ ਚਾਰ ਸੂਟ ਨੇਗੇ, ਕੋਈ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਤਾਂ ਆਪਣਾ ਫਟਾਫਟ ਆਰਡਰ ਕਨਫਰਮ ਕਰ ਕਰ ਸਕਦੇ ਹੋਗੇ। ਇਹਨਾਂ ਦਾ ਪ੍ਰਾਈਸ ਹੈਗਾ ਗਾ ਅਠੱਤੀ ਸੌ। ਇਹਦਾ ਵੀ ਕਲਰ ਕੰਬੀਨੇਸ਼ਨ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ, ਡਾਰਕ ਫਰੋਜ਼ੀ ਕਲਰ ਹੈਗਾ।
ਸੇਮ ਹੀ ਹੈ ਜੀ, ਸਾਰਿਆਂ ਦਾ ਸਟਾਈਲ ਸੇਮ ਹੈਗਾ। ਫਰੰਟ ਦੇ ਉੱਪਰ ਵਰਕ ਹੈਗਾ, ਨਾਲ ਪਲੇਨ ਬਾਟਮ ਹੈ। ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਅਲੱਗ-ਅਲੱਗ ਡਿਫਰੈਂਟ ਸਟਾਈਲ ਦੇ ਦੁਪੱਟੇ ਬਣੇ ਹੋਏ ਨੇ, ਦੇਖੋ। ਇਹਦਾ ਵੀ ਪ੍ਰਾਈਸ ਅਠੱਤੀ ਸੌ ਹੈਗਾ। ਚੌਥਾ ਰੰਗ ਇਹਦਾ ਹੈਗਾ ਮਲਟੀ ਮਹਿਰੂਨ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਵੀ ਵੇਅਰ ਕਰ ਸਕਦੇ ਹੋਗੇ। ਨਾਲ ਮੋਡਾਲ ਸਿਲਕ ਦੀਆਂ ਸਲਵਾਰਾਂ ਨੇਗੀਆਂ ਤੇ ਦੁਪੱਟੇ ਦੇਖੋ, ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਪਿਓਰ ਦੇ ਉੱਪਰ ਦੁਪੱਟੇ ਬਣੇ ਹੋਏ ਨੇਗੇ ਸਾਰੇ, ਪ੍ਰਿੰਟਿੰਗ ਹੋਈ ਹੋਈ ਹੈ। ਸਾਰੇ ਦੁਪੱਟੇ ਲਾਈਟ ਵੇਟ ਨੇਗੇ, ਸ਼ਾਈਨ ਕਰ ਰਹੇ ਨੇਗੇ। ਦੇਖੋ, ਕਲਰ ਸਾਰਿਆਂ ਦੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਕੋਈ ਵੀ ਤੁਹਾਨੂੰ ਚਾਰਾਂ ਚੋਂ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋਗੇ। ਇਹ ਹੈਗਾ ਜੀ ਮਸਲੀਨ ਦੇ ਉੱਪਰ ਬਣੇ ਹੋਏ ਨੇਗੇ। ਇਹ ਵੀ ਨਿਊ ਆਰਟੀਕਲ ਹੈਗਾ। ਦੇਖੋ, ਕਲਰ ਸਾਰਿਆਂ ਦੇ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਨਾਲ ਪਲੇਨ ਸਲਵਾਰਾਂ ਨੇ ਮਸਲੀਨ ਦੀਆਂ ਹੀ। ਇਹਨਾਂ ਨਾਲ ਵੀ ਦੁਪੱਟੇ ਮਸਲੀਨ ਦੇ ਬਣੇ ਹੋਏ ਨੇ, ਖੁੱਲੇ ਡੁੱਲੇ ਦੁਪੱਟੇ ਨੇ। ਦੇਖੋ, ਪ੍ਰਿੰਟਿੰਗ ਬਹੁਤ ਜ਼ਿਆਦਾ ਅੱਛੀ ਹੋਈ ਹੋਈ ਹੈ ਇਹਨਾਂ ਦੀ ਵੀ। ਇਹਦਾ ਪ੍ਰਾਈਸ ਹੈਗਾ ਗਾ ਬਾਈ ਸੌ, ਸ਼ਿਪਿੰਗ ਚਾਰਜੇਸ ਐਕਸਟਰਾ ਨੇਗੇ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਮਹਿਰੂਨ। ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇਗੀਆਂ, ਸਾਰਿਆਂ ਦਾ ਸੇਮ ਹੀ ਡਿਜ਼ਾਈਨ ਹੈਗਾ। ਮਹਿਰੂਨ ਕਲਰ ਹੈਗਾ ਤੇ ਨਾਲ ਪਲੇਨ ਬਾਟਮ ਹੈਗੀ। ਤੇ ਦੇਖੋ, ਦੁਪੱਟਾ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਦਾ ਵੀ ਪ੍ਰਾਈਸ ਹੈਗਾ ਗਾ ਬਾਈ ਸੌ, ਵਿਦ ਪ੍ਰਾਈਸ ਮੈਂਸ਼ਨ ਕਰਿਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ। ਕਈ ਵਾਰ ਮਾਈਂਡ ਦੇ ਵਿੱਚੋਂ ਸਕਿਪ ਹੋ ਜਾਂਦਾ, ਨਹੀਂ ਹੁੰਦੇ ਹੈਗੇ ਪ੍ਰਾਈਸ ਮੈਂਸ਼ਨ।
ਪਰ ਆਪਣਾ ਕੋਈ ਵੀ ਫੈਬਰਿਕ ਹੈਗਾ, ਕੋਈ ਵੀ ਖਰਾਬ ਨਹੀਂ ਹੋਊਗਾ। ਕਈ ਭੈਣਾਂ ਕੋਲੇ ਆਪਣੇ ਨਾਲ ਨਵੀਆਂ ਵੀ ਜੁੜੀਆਂ ਨੇਗੀਆਂ ਤੇ ਉਹਨਾਂ ਨੇ ਵੀ ਆਪਾਂ ਤੋਂ ਸੂਟ ਲਏ ਨੇਗੇ, ਕੋਈ ਇਹੋ ਜਿਹੀ ਕੰਪਲੇਂਟ ਨਹੀਂ ਹੈਗੀ ਕੋਈ ਵੀ ਫੈਬਰਿਕ ਖਰਾਬ ਆਇਆ ਹੋਵੇ ਹੋਇਆ ਹੋਵੇ ਸੌਰੀ। ਤੇ ਸਭ ਨੂੰ ਸੂਟ ਪਸੰਦ ਆਉਂਦੇ ਨੇਗੇ। ਦੇਖੋ ਜੀ, ਬਲੈਕ ਕਲਰ ਹੈਗਾ ਤੀਜਾ, ਥਰਡ ਕਲਰ ਇਹਦੇ ਵਿੱਚ, ਤੇ ਪਲੇਨ ਬਾਟਮ ਹੈ। ਸਟਿਚਿੰਗ ਅਵੇਲੇਬਲ ਹੈਗੀ ਹੈ, ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਇਦਾਂ ਵੀ ਮੰਗਵਾ ਸਕਦੇ ਹੋ ਸੂਟ। ਇਹ ਜਿਹੜਾ ਕੱਪੜਾ ਹੁੰਦਾ ਹੈਗਾ ਦੋਨਾਂ ਮੌਸਮ ਦੇ ਵਿੱਚ ਆਪਾਂ ਪਹਿਨ ਸਕਦੇ ਹੁੰਦੇ ਹੈਗੇ, ਸਰਦੀ ਗਰਮੀ ਜਿੱਦਾਂ ਮਰਜ਼ੀ ਪਹਿਨ ਲਓ। ਦੇਖੋ, ਬਹੁਤ ਹੀ ਸੋਹਣੇ ਦੁਪੱਟੇ ਨੇਗੇ ਖੁੱਲੇ ਡੁੱਲੇ ਜੀ। ਬਾਈ ਸੌ ਹੈ ਇਹਦਾ ਪ੍ਰਾਈਸ ਵੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੋ ਵੀ WhatsApp ਦੇ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦਾ ਤਾਂ ਆਪਾਂ ਨੂੰ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਤੇ ਆਪਾਂ ਨੂੰ ਮੈਸੇਜ ਕਰ ਸਕਦਾ ਹੈਗਾ। ਤੇ ਤੁਸੀਂ ਉੱਥੇ ਵੀ WhatsApp ਦੇ ਗਰੁੱਪ ਦੇ ਵਿੱਚ ਜਾ ਕੇ ਵੀ ਸੇਮ ਹੀ ਡਿਜ਼ਾਈਨ, ਸਾਰੀ ਪ੍ਰਿੰਟਿੰਗ, ਆਪਾਂ ਫੋਟੋਆਂ ਪਾਉਂਦੇ ਹੈਗੇ, ਉੱਥੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਵੀਡੀਓ ਤੁਹਾਡੇ ਸਾਹਮਣੇ ਹੈਗੀ, ਬਹੁਤ ਅੱਛੇ ਸੂਟ ਨੇਗੇ। ਤਾਂ ਤੁਸੀਂ ਲੈਣਾ ਚਾਹੁੰਦੇ ਸਕਰੀਨਸ਼ਾਟ ਕਰਕੇ ਲੈ ਕੇ ਆਪਾਂ ਨੂੰ ਮੈਸੇਜ ਭੇਜ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕਰ ਹੀ ਦਿੱਤੇ ਤੁਹਾਨੂੰ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।